ਬੀਤੇ ਦਿਨ ਨਿਹਾਲ ਸਿੰਘ ਵਾਲਾ ਵਿਖੇ ਕਾਂਗਰਸ ਪਾਰਟੀ ਵੱਲੋਂ ਹਲਕਾ ਇੰਚਾਰਜ ਭੁਪਿੰਦਰ ਸਿੰਘ ਸਾਹੋਕੇ ਦੀ ਅਗਵਾਈ ਹੇਠ ਵਰਕਰ ਮੀਟਿੰਗ ਰੱਖੀ ਗਈ। ਇਸ ਮੀਟਿੰਗ ਦੌਰਾਨ ਜਿੱਥੇ ਪਾਰਟੀ ਦੇ ਕਿਸਾਨ ਸੈੱਲ ਦੇ ਨਵੇਂ ਚੁਣੇ ਗਏ ਅਹੁਦੇਦਾਰ ਜਸਵਿੰਦਰ ਸਿੰਘ ਕੁੱਸਾ, ਜਸਪਾਲ ਸਿੰਘ ਗੋਰੀ ਸਰਪੰਚ ਦੀਦਾਰ ਸਿੰਘ ਵਾਲਾ, ਗੁਰਬੀਰ ਸਿੰਘ ਗੋਗਾ ਅਤੇ ਸੁਖਵਿੰਦਰ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਉੱਥੇ ਹੀ ਪਾਰਟੀ ਆਗੂਆਂ ਨੇ ਆਗਾਮੀ ਪੰਚਾਇਤੀ ਚੋਣਾਂ ਸੰਬੰਧੀ ਵਰਕਰਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਭੁਪਿੰਦਰ ਸਿੰਘ ਸਾਹੋਕੇ ਨੇ ਜਿੱਥੇ ਨਵੇਂ ਚੁਣੇ ਅਹੁਦੇਦਾਰਾਂ ਨੂੰ ਵਧਾਈ ਦਿੱਤੀ, ਉੱਥੇ ਹੀ ਆਗਾਮੀ ਪੰਚਾਇਤੀ ਚੋਣਾਂ ਦੇ ਵਿੱਚ ਪਾਰਟੀ ਦੀ ਜਿੱਤ ਦਾ ਦਾਅਵਾ ਵੀ ਠੋਕ ਦਿੱਤਾ। ਪੇਸ਼ ਹੈ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਨਿਹਾਲ ਸਿੰਘ ਵਾਲਾ ਤੋਂ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Real Fact News ਤੇ। ਮੈਂ ਇਸ ਵਕਤ ਨਿਹਾਲ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਹੁਣੇ-ਹੁਣੇ ਕਾਂਗਰਸ ਪਾਰਟੀ ਦੀ ਇੱਕ ਵਰਕਰ ਮੀਟਿੰਗ ਸਮਾਪਤ ਹੋਈ ਹੈ। ਮੇਰੇ ਨਾਲ ਇਸ ਵਕਤ ਹਲਕਾ ਇੰਚਾਰਜ ਭੁਪਿੰਦਰ ਸਿੰਘ ਜੀ ਸਾਹੋਕੇ ਤੇ ਉਹਨਾਂ ਦੀ ਸਮੁੱਚੀ ਟੀਮ ਮੌਜੂਦ ਹੈ। ਸਾਹੋਕੇ ਸਾਹਿਬ, ਅੱਜ ਦੀ ਜਿਹੜੀ ਇਹ ਮੀਟਿੰਗ ਹੈ, ਕੀ ਮਨੋਰਥ, ਕੀ ਏਜੰਡਾ ਸੀ ਇਸ ਮੀਟਿੰਗ ਦਾ?
ਅੱਜ ਹੀ ਸਾਡੇ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਸਾਡੇ ਆਲ ਇੰਡੀਆ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਸਾਹਿਬ, ਉਹਨਾਂ ਵੱਲੋਂ ਜਿਹੜੇ ਦਿੱਤੀ ਗਈ ਸਾਰੀ ਟੀਮ ਪੰਜਾਬ ਦੇ ਵਿੱਚ ਜਿਹੜੀ ਕਿਸਾਨ ਸੈੱਲ ਬਣਾਇਆ ਗਿਆ, ਉਹਦੇ ਵਿੱਚ ਅੱਜ ਅਹੁਦੇ ਦਿੱਤੇ ਗਏ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਆ ਜਿਹੜੇ ਕਿਸਾਨ ਸੈੱਲ ਦੇ ਰਵਿੰਦਰ ਗੋਗਾ ਜੀ, ਸਾਡੇ ਬਲਾਕ ਦੇ ਦੋ ਪ੍ਰਧਾਨ ਬਣਾਏ ਆ, ਜਸਪਾਲ ਸਿੰਘ ਗੋਰੀ ਜਿਹੜਾ ਦਦਾਰੇ ਵਾਲੇ ਤੋਂ, ਸੁਖਜਿੰਦਰ ਸਿੰਘ ਜੀ ਚੂੜਚੱਕ, ਉਹ ਜੱਤੋਵਾਲ ਬਲਾਕ ਦੇ ਪ੍ਰਧਾਨ ਬਣਾਏ ਗਏ। ਇੱਕ ਸਾਡੇ ਜਿਹੜੇ ਜਨਰਲ ਸਕੱਤਰ ਬਣਾਏ ਗਏ ਆ ਸਾਡੇ ਜਸਵਿੰਦਰ ਕੁੱਸਾ ਜੀ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਤੇ ਅਹੁਦੇ ਦੇ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਅੱਜ ਅਸੀਂ ਸਮੁੱਚੇ ਹਲਕੇ ਦੇ ਵਿੱਚੋਂ ਹਲਕਾ ਨਿਹਾਲ ਸਿੰਘ ਵਾਲੇ ਦੇ ਮਾਨ ਸਨਮਾਨ ਵਾਸਤੇ ਸਾਰੀ ਸਮੁੱਚੀ ਕਾਂਗਰਸ ਦੀ ਟੀਮ ਹੈ ਜਿਹੜੀ ਉਹ ਆਈ ਹੈ। ਸਾਡੇ ਵਰਕਰ ਸਾਹਿਬਾਨ ਨੇ ਸਾਰਿਆਂ ਨੇ ਮਾਨ ਸਨਮਾਨ ਕਰਕੇ ਇਹਨਾਂ ਨੂੰ ਵਧਾਈ ਦਿੱਤੀ ਹੈ।
ਇਸ ਦੇ ਨਾਲ ਹੀ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਰਿਹਾ ਕਿ ਪੰਚਾਇਤੀ ਚੋਣਾਂ ਵੀ ਜਲਦੀ ਹੋਣ ਦੀ ਸੰਭਾਵਨਾ, ਕਾਂਗਰਸ ਪਾਰਟੀ ਦੀ ਜੇ ਗੱਲ ਕੀਤੀ ਜਾਵੇ ਹਲਕਾ ਨਿਹਾਲ ਸਿੰਘ ਵਾਲੇ ਦੀ, ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਕਿੰਨੀ ਕੁ ਤਿਆਰ ਹੈ?
ਦੇਖੋ, ਸਾਰੀ ਸਾਡੀ ਕਾਂਗਰਸ ਇਕੱਲੀ ਨਿਹਾਲ ਸਿੰਘ ਵਾਲਾ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਹੀ ਕਾਂਗਰਸ ਪਾਰਟੀ ਪੂਰੀ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਉਹਨਾਂ ਦੇ ਜਿਹੜੇ ਹਦਾਇਤਾਂ ਦਿੱਤੀਆਂ ਕਿ ਆਉਣ ਵਾਲੀਆਂ ਜਿਹੜੀ ਪੰਚਾਇਤੀ ਚੋਣਾਂ, ਕਿਉਂਕਿ ਸੈਮੀ ਫਾਈਨਲ ਜਿਹੜਾ ਹੁੰਦਾ ਹੈ, ਇਹ ਪਾਰਟੀ ਦੇ ਸਰਕਾਰ ਬਣਾਉਣ ਦਾ ਮੁੱਢ ਬੰਨ੍ਹਦੀਆਂ, ਇਸ ਕਰਕੇ ਸਾਰੀ ਸਮੁੱਚੇ ਪੰਜਾਬ ਵਿੱਚ ਹੀ ਕਾਂਗਰਸ ਪਾਰਟੀ ਵੱਲੋਂ ਫੁੱਲ ਤਿਆਰੀਆਂ ਤੇ ਪੰਚਾਇਤਾਂ ਦੇ ਅਸੀਂ ਵੱਧ ਤੋਂ ਵੱਧ ਆਪਦੀਆਂ ਪੰਚਾਇਤਾਂ ਬਣਾਵਾਂਗੇ।
ਸਾਹੋਕੇ ਸਾਹਿਬ, ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਅੱਜ ਤੋਂ 10-11 ਦਿਨ ਪਹਿਲਾਂ ਜਿਹੜਾ ਇੱਕ ਧਰਨਾ ਲੱਗਿਆ ਧਰਮਸ਼ਾਲਾ ਨੂੰ ਲੈ ਕੇ, ਤੇ ਅੱਜ ਵੀ ਉਹ ਧਰਨਾ ਜਾਰੀ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਮਾਮਲੇ ਦੇ ਵਿੱਚ? ਕੀ ਅਪਡੇਟ ਆਈ ਹੈ? ਤੁਹਾਡੀ ਗੱਲਬਾਤ ਹੋਈ ਹੈ ਉੱਚ ਅਧਿਕਾਰੀਆਂ ਦੇ ਨਾਲ ਜਾਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਨਾਲ?
ਸਾਡੀ ਸਮੁੱਚੀ ਹਾਈ ਕਮਾਂਡ ਨਾਲ ਜਿਹੜੀ ਕਾਂਗਰਸ ਨਾਲ ਗੱਲਬਾਤ ਹੋ ਚੁੱਕੀ ਹੈ ਕਿਉਂਕਿ ਜਦੋਂ ਗਰੀਬਾਂ ਨਾਲ ਧੱਕਾ ਹੁੰਦਾ ਜਾਂ ਕੋਈ ਵੀ ਹੁੰਦਾ, ਵਿਰੋਧੀ ਪਾਰਟੀ ਦਾ ਫਰਜ਼ ਬਣਦਾ ਤੇ ਵਿਰੋਧੀ ਪਾਰਟੀ ਨੇ ਇਹ ਏਜੰਡਾ ਨੂੰ ਜਿਹੜਾ ਇਹਨਾਂ ਨੇ ਸਾਡੇ ਨਿਹਾਲ ਸਿੰਘ ਵਾਲੇ ਚ ਧਰਮਸ਼ਾਲਾ ਗਰੀਬਾਂ ਦੀ ਢਾਈ ਹੈ, ਧੱਕਾ ਕੀਤਾ, ਉਸ ਸੰਬੰਧ ਚ ਅਸੀਂ ਜਿਹੜਾ ਸਥਾਨਕ ਲੋਕਾਂ ਨੇ, ਲੋਕਲ ਲੋਕਾਂ ਨੇ ਜਾ ਕੇ ਉੱਥੇ ਧਰਨਾ ਲਾਇਆ। ਅੱਜ ਵੀ ਲੱਗੇ, 12 ਦਿਨ ਹੋ ਗਏ ਆ। ਤੇ ਉਹਦੇ ਵਿੱਚ ਪਾਰਟੀ ਵੱਲੋਂ, ਸਾਡੀ ਵੱਲੋਂ ਪੂਰਾ ਉਹਨਾਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ। ਉਹਨਾਂ ਦੇ ਹਰ ਕਦਮ ਦੀ ਮਦਦ ਕਰਾਂਗੇ ਭਾਈ, ਕਿਉਂਕਿ ਫਰਜ਼ ਹੀ ਬਣਦਾ ਜਿਹੜਾ ਕਾਂਗਰਸ ਪਾਰਟੀ ਦਾ, ਹਲਕੇ ਨਿਹਾਲ ਸਿੰਘ ਦੇ ਸਮੁੱਚੀ ਕਾਂਗਰਸ ਵੱਲੋਂ ਇਹ ਜਿਹੜਾ ਆਉਣ ਵਾਲੇ ਸਮੇਂ 'ਚ ਜੇਕਰ ਉਹ ਧੱਕਾ ਕਰਨਗੇ, ਉਹਨਾਂ ਨਾਲ ਕੋਈ ਤਸ਼ੱਦਦ ਕਰਨਗੇ, ਤਾਂ ਅਸੀਂ ਜਿਹੜਾ ਪੰਜਾਬ ਦੇ ਸਾਡੀ ਲੀਡਰਸ਼ਿਪ ਆ, ਹਾਈ ਕਮਾਂਡ ਆ ਸਾਡੀ, ਉਹ ਆ ਕੇ ਧਰਨਾ ਲਾਊ।
ਜੀ, ਬਹੁਤ ਧੰਨਵਾਦ ਜੀ। ਸੋ ਅਸੀਂ ਅੱਜ ਦੇ ਜਿਹੜੇ ਅਹੁਦੇਦਾਰ ਜਿਨ੍ਹਾਂ ਨੂੰ ਅੱਜ ਸਿਰੋਪਾਉ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ, ਅਹੁਦਾ ਕਿਸਾਨ ਸੈੱਲ ਦੇ ਤੁਹਾਨੂੰ ਅਹੁਦੇ ਮਿਲੇ ਆ ਜੀ। ਖੋਸਾ ਸਾਹਿਬ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ, ਜੋ ਨੈਸ਼ਨਲ ਪ੍ਰੈਜ਼ੀਡੈਂਟ ਹੈ ਕਿਸਾਨ ਸੈੱਲ ਦੇ, ਉਹ ਉਹਨਾਂ ਦੇ ਨਾਲ ਪੰਜਾਬ ਦੇ ਪ੍ਰਧਾਨ ਆ ਕਰਨਦੀਪ ਸਿੰਘ ਮਾੜੀ ਮੇਘਾ ਤੇ ਸਾਰੀ ਭੁਪਿੰਦਰ ਸਿੰਘ ਜੀ ਸਾਹੋਕੇ, ਸਾਰੀ ਕਾਂਗਰਸ ਪਾਰਟੀ ਜਿਨ੍ਹਾਂ ਨੇ ਮੈਨੂੰ ਇਹ ਸਨਮਾਨ ਦਿੱਤਾ, ਉਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਾਂਗਰਸ ਪਾਰਟੀ ਨੂੰ ਕਿ ਮੈਂ ਆਪਣੀ ਤਨ ਮਨ ਧਨ ਨਾਲ ਇਸ ਅਹੁਦੇ ਦੀ ਮਰਯਾਦਾ 'ਚ ਰਹਿੰਦੇ ਹੋਏ ਪੂਰੇ ਸੇਵਾ ਕਰਾਂਗਾ।
ਸੋ ਇਸ ਦੇ ਨਾਲ ਹੀ ਜਸਪਾਲ ਸਿੰਘ ਜੀ ਗੋਰੀ, ਪੱਤੋ ਦੀਦਾਰ ਸਿੰਘ ਵਾਲਾ ਸਰਪੰਚ ਸਾਹਿਬ, ਤੁਹਾਨੂੰ ਵੀ ਇੱਕ ਜਿਹੜਾ ਬਲਾਕ ਪ੍ਰਧਾਨ ਨਿਹਾਲ ਸਿੰਘ ਵਾਲਾ ਲਗਾਇਆ ਗਿਆ ਹੈ, ਕਿਸਾਨ ਸੈੱਲ ਦਾ, ਤੇ ਕੀ ਕਹਿਣਾ ਚਾਹੋਗੇ ਦੋ ਸ਼ਬਦ?
ਜੀ, ਸਭ ਤੋਂ ਪਹਿਲਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਮੁੱਚੀ ਕਾਂਗਰਸ ਪਾਰਟੀ ਦਾ।
ਮੇਰੇ ਤੇ ਵਿਸ਼ਵਾਸ ਕਰਦੇ ਹੋਏ ਉਹਨਾਂ ਨੂੰ ਅਹੁਦਾ ਦਿੱਤਾ। ਹੁਣ ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਨੂੰ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਜਿਹੜੇ ਟਕਸਾਲੀ ਕਾਂਗਰਸੀ ਪਰਿਵਾਰ, ਜਿਨ੍ਹਾਂ ਦੀ ਤੀਜੀ ਪੀੜ੍ਹੀ ਹੋ ਗਈ ਹੈ, ਜਿਨ੍ਹਾਂ ਨੇ ਕਾਂਗਰਸ ਨੂੰ ਬਹੁਤ ਵੱਡੀਆਂ ਆਪਣੀਆਂ ਪਰਿਵਾਰਕ ਸੇਵਾਵਾਂ ਇਹਨਾਂ ਨੇ ਦਿੱਤੀਆਂ ਨੇ, ਕਾਂਗਰਸ ਪਰਿਵਾਰ ਨੂੰ ਦਿੱਤੀਆਂ ਸੇਵਾਵਾਂ ਇਹਨਾਂ ਪਰਿਵਾਰ ਨੇ। ਸਰਪੰਚ ਸਰਦਾਰ ਦਲੀਪ ਸਿੰਘ ਜੀ ਦਾ ਪਰਿਵਾਰ ਇਸ ਹਲਕੇ ਦਾ ਜਾਣਿਆ ਪਹਿਚਾਣਿਆ ਪਰਿਵਾਰ ਆ। ਉਹਨਾਂ ਦਾ ਪੋਤਰਾ ਸਰਪੰਚ ਸਰਦਾਰ ਜਸਪਾਲ ਸਿੰਘ ਜੀ ਪੱਤੋ ਦੀਦਾਰ ਸਿੰਘ ਵਾਲਾ, ਉਹਨਾਂ ਨੂੰ ਬਲਾਕ ਦਾ ਪ੍ਰਧਾਨ ਬਣਾਇਆ ਕਿਸਾਨ ਸੈੱਲ ਦਾ। ਉਹਨਾਂ ਦੇ ਨਾਲ ਹੀ ਸਾਡੇ ਅਜੀਤਵਾਲ ਤੋਂ ਸਰਦਾਰ ਸੁਖਮੰਦਰ ਸਿੰਘ ਜੀ ਕਾਂਗਰਸੀ ਪਰਿਵਾਰ ਆ, ਉਹਨਾਂ ਨੂੰ ਬਲਾਕ ਦਾ ਪ੍ਰਧਾਨ ਬਣਾਇਆ ਅਜੀਤਵਾਲ ਦਾ। ਤੇ ਸਰਦਾਰ ਜਸਵਿੰਦਰ ਸਿੰਘ ਜੀ ਖੋਸਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਅਜੀਤਵਾਲ, ਉਹਨਾਂ ਨੂੰ ਪੰਜਾਬ ਦਾ ਜਨਰਲ ਸਕੱਤਰ ਬਣਾਇਆ। ਅੱਜ ਉਹਨਾਂ ਦੇ ਸਨਮਾਨ ਦੇ ਲਈ ਬਲਾਕ ਵੱਲੋਂ ਇਹ ਮੀਟਿੰਗ ਜਿਹੜੀ ਆਯੋਜਿਤ ਕੀਤੀ ਗਈ ਸੀਗੀ। ਸਾਰੇ ਵਰਕਰਾਂ ਨੇ ਆ ਕੇ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ। ਆਉਣ ਵਾਲੀਆਂ ਜਿਹੜੀਆਂ ਪੰਚਾਇਤ ਦੀਆਂ ਚੋਣਾਂ, ਉਹਦੀਆਂ ਤਿਆਰੀਆਂ ਦੇ ਸੰਬੰਧ ਵਿੱਚ ਵੀ ਪਾਰਟੀ ਦੇ ਵਰਕਰਾਂ ਨੇ ਹੁਣ ਤੋਂ ਜਿਹੜੇ ਕਮਰ ਕੱਸੇ ਕੱਸੇ ਹੋਏ ਆ। ਅਸੀਂ ਬੇਸਬਰੀ ਦੇ ਨਾਲ ਸਾਡੇ ਵਰਕਰ ਆ ਜਿਹੜੇ ਉਹ ਉਡੀਕ ਕਰਦੇ ਆ। ਬੇਸ਼ੱਕ ਕਾਂਗਰਸ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਜਿਹੜੀ ਇਹ ਇਲੈਕਸ਼ਨਾਂ ਕਰਾਉਣ ਤੋਂ ਝਿਜਕ ਰਹੀ ਆ, ਡਰ ਰਹੀ ਆ। ਇਹਦਾ ਕਾਰਨ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਨੂੰ ਆਪਣੀ ਜਿਹੜੀ ਹਾਰ ਆ ਉਹ ਦਿਸਦੀ ਆ, ਕਿ ਉਹਨਾਂ ਨੂੰ ਪਤਾ ਕਿ ਸਾਡੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਨਹੀਂ ਬਣਨੀਆਂ। ਇਸੇ ਕਰਕੇ ਉਹ ਕਦੇ ਹਾਈ ਕੋਰਟ ਦੇ ਵਿੱਚ ਜਵਾਬ ਦਿੰਦੇ ਆ, ਕਦੇ ਉਹ ਲਾਰੇ ਤੇ ਲਾਰਾ ਜਿਹੜੇ ਸਰਕਾਰ ਜਿਹੜੀ ਲਾ ਰਹੀ ਆ। ਪਹਿਲਾਂ ਹੁਣ ਸਤੰਬਰ ਮਹੀਨੇ ਨੂੰ ਕਿਹਾ, ਜਦੋਂ ਵੀ ਸਰਕਾਰ ਮਾੜਾ ਜਿਹਾ ਹਲਚਲ ਕਰਦੀ ਆ, ਸਾਡੇ ਕਾਂਗਰਸ ਦੇ ਜਿਹੜੇ ਵਰਕਰ ਆ ਉਹਦੀ ਆਪਦੇ ਜਿਹੜੇ ਆ ਕਮਰ ਕਸੇ ਕੱਸ ਲੈਂਦੇ ਆ। ਅਸੀਂ ਬਿਲਕੁਲ ਤਿਆਰ ਆ। ਪੰਚਾਇਤ ਦੀਆਂ ਚੋਣਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਕਾਂਗਰਸ ਪਾਰਟੀ ਸ਼ਾਨੋ ਸ਼ੌਕਤ ਨਾਲ ਲੜੇਗੀ ਤੇ ਸ਼ਾਨੋ ਸ਼ੌਕਤ ਨਾਲ ਜਿੱਤੇਗੀ। ਇੱਕ ਵਾਰ ਮੈਂ ਫੇਰ ਸਮੁੱਚੇ ਮੀਡੀਆ ਦਾ, ਸਮੁੱਚੇ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ ਬਲਾਕ ਪ੍ਰਧਾਨ ਹੋਣ ਦੇ ਨਾਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਦੀ ਇਸ ਮੀਟਿੰਗ ਵਿੱਚ ਆ ਕੇ ਸਾਡੇ ਨਾਮਯੋਗ ਸਤਿਕਾਰਯੋਗ ਅਹੁਦੇਦਾਰਾਂ ਨੂੰ ਮੁਬਾਰਕਬਾਦ ਦਿੱਤੀ।
ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਨਿਹਾਲ ਸਿੰਘ ਵਾਲਾ ਤੋਂ Real Fact News ਲਈ ਪ੍ਰਦੀਪ ਢਿੱਲੋਂ ਦੀ।